ਪੈਦਲ ਮਾਰਚ ਕੱਢੇ ਜਾ ਰਿਹਾ, ਕਿਸ ਸੰਬੰਧ ਵਿੱਚ ਕੱਢਿਆ ਜਾ ਰਿਹਾ ਹੈ?
ਇਹ ਮਾਨਯੋਗ ਉੱਚ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਜੋ ਪੁਲਿਸ ਦਾ ਤੇ ਆਪ ਜਨਰਲ ਪਬਲਿਕ ਦਾ ਇੱਕ ਆਪਸ ਵਿੱਚ ਭਰੋਸਾ ਵਧਾਉਣ ਸੰਬੰਧੀ ਤੇ ਜਿਹੜੇ ਮਾੜੇ ਅਨਸਰ ਹੈਗੇ ਨੇ ਕੁਝ ਕੋਈ ਨਸ਼ੇ ਸੰਬੰਧੀ ਜਾਂ ਫਿਰ ਕੋਈ ਲੁੱਟਾਂ ਖੋਹਾਂ ਕਰ ਰਹੇ, ਚੋਰੀਆਂ ਚਕਾਰੀਆਂ, ਉਹਨਾਂ ਨੂੰ ਚੇਤਾਵਨੀ ਦੇਣ ਵਾਸਤੇ ਇਹ ਜੋ ਅੱਜ ਫਲੈਗ ਮਾਰਚ ਕੱਢਿਆ ਗਿਆ ਹੈ। ਨਾਲ ਜਨਰਲੀ ਮੀਟਿੰਗਾਂ ਕੀਤੀਆਂ ਜਾ ਰਹੀਆਂ, ਹਰ ਰੋਜ਼ ਅ, ਅਲੱਗ-ਅਲੱਗ ਵਾਰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਪਬਲਿਕ ਵੱਲੋਂ ਲਗਭਗ ਸਹਿਯੋਗ ਮਿਲਦਾ ਜਾ ਰਿਹਾ, ਤਾਂ ਆਪਾਂ ਹਰ ਰੋਜ਼ ਕੋਈ ਨਾ ਕੋਈ ਆਪਣਾ ਜੋ ਨਸ਼ੇ ਨਾਲ ਸੰਬੰਧਿਤ ਗ੍ਰਸਤ ਨੌਜਵਾਨ ਹੈਗੇ ਆ, ਕਿਸੇ ਨੂੰ ਦਾਖਲ ਕਰਵਾਇਆ ਜਾ ਰਿਹਾ ਤਾਂ ਕਿਸੇ ਨੂੰ ਫੜ ਕੇ ਜੇਲ੍ਹ ਭੇਜਿਆ ਜਾ ਰਿਹਾ ਹੈ।
ਕਿੰਨੇ ਕੁ ਮਾਮਲੇ ਦਰਜ ਹੋ ਚੁੱਕੇ ਨੇ ਨਸ਼ੇ ਦੇ, ਚੋਰੀਆਂ ਦੇ?
ਤਾਂ ਪਿਛਲੇ ਮਹੀਨੇ ਜੇ ਜੂਨ 'ਚ ਦੇਖਿਆ ਜਾਵੇ ਤਾਂ ਕਰੀਬ ਆਪਣੇ ਤਿੰਨ ਮਸਲੇ ਦਰਜ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਵੱਖ-ਵੱਖ ਉਹਨਾਂ ਦੇ ਵਿੱਚ ਆਪਾਂ ਕਰੀਬ ਛੱਬੀ ਗ੍ਰਾਮ ਹੈਰੋਇਨ ਦੀ ਬਰਾਮਦਗੀ ਕੀਤੀ ਸੀ। ਇਸ ਮਹੀਨੇ ਦੇ ਵਿੱਚ ਵੀ ਹੁਣ ਤੱਕ ਆਪਾਂ ਅ, ਤਿੰਨ ਮੁਕੱਦਮੇ ਦਰਜ ਕਰ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚ ਆਪਾਂ ਨੂੰ ਅ, ਚਾਰ ਆਪਾਂ ਅਰੈਸਟਾਂ ਪਾ ਚੁੱਕੇ ਹੈਗੇ ਆ ਤੇ ਇਹਨਾਂ ਚੋਂ ਵੱਖ-ਵੱਖ ਇਹਨਾਂ ਤੋਂ ਅ, ਹਾਲੇ ਹੋਰ ਵੀ ਹੋ ਰਹੀ ਹੈ, ਤਾਂ ਇਸ ਤਰ੍ਹਾਂ ਆਪਾਂ ਨੂੰ ਹੋਰ ਅ, ਅ, ਨਸ਼ਾਗ੍ਰਸਤ ਸਮੱਗਰੀ ਦੀ ਵੀ ਰਿਕਵਰੀ ਹੋ ਰਹੀ ਹੈ।
ਤੇ ਮੁਲਾਜ਼ਮਾਂ ਦੀ ਵੀ ਘਾਟ ਲੱਗਦੀ ਹੈ ਜੀ, ਮੁਲਾਜ਼ਮ ਘੱਟ ਨੇ ਥਾਣਿਆਂ ਦੇ ਵਿੱਚ, ਉਹਦਾ ਵੀ ਅਸਰ ਪੈਂਦਾ ਹੈ?
ਇਹ ਵੀ ਇੱਕ ਫੈਕਟਰ ਹੈਗਾ ਜੀ, ਪਰ ਜਿੰਨੇ ਵੀ ਮੁਲਾਜ਼ਮ ਹੈਗੇ ਆਪਦਾ ਪੂਰਾ ਅ, ਵਧੀਆ ਤਰੀਕੇ ਨਾਲ, ਠੋਸ ਤਰੀਕੇ ਨਾਲ ਕੰਮ ਕਰ ਰਹੇ ਨੇ। ਜੇ ਸਾਨੂੰ ਹੋਰ ਵੀ ਫੋਰਸ ਮਿਲ ਜੇ ਤਾਂ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਇਸ ਨੂੰ ਅੱਗੇ ਵਧਾਵਾਂਗੇ। ਮੇਰੇ ਤੋਂ ਕੁਝ ਐਨਪੀਆਰ ਕੈਮਰੇ ਪ੍ਰਸ਼ਾਸਨ ਵੱਲੋਂ ਲਾਏ ਜਾ ਰਹੇ ਹੈਗੇ ਨੇ, ਤਾਂ ਉਹ ਥੋੜੇ ਦਿਨਾਂ ਤੱਕ ਉਹ ਐਕਟੀਵੇਟ ਹੋ ਜਾਣਗੇ ਤੇ ਉਹਨਾਂ ਦਾ ਕੰਟਰੋਲ ਵੀ ਆਪਣੇ ਕੋਲ ਥਾਣੇ ਵਿੱਚ ਰਹੇਗਾ ਜੀ।
ਸਾਰੇ ਬੱਚੇ ਨੇ ਜਿਹੜੇ ਬਿਨਾਂ ਨੰਬਰ ਪਲੇਟਾਂ ਤੋਂ ਗੱਡੀਆਂ ਚਲਾਉਂਦੇ ਨੇ, ਉਹਨਾਂ ਬਾਰੇ ਕੀ ਤੁਹਾਡੇ ਅਹ, ਚੇਤਾਵਨੀ ਹੈਗੀ?
ਇਹ ਇਹਨਾਂ ਨੂੰ ਸਾਡੇ ਵੱਲੋਂ ਚੇਤਾਵਨੀ ਹੈ, ਜੋ ਬੁਲਟ ਦੇ ਮੋਟਰਸਾਈਕਲਾਂ ਪਟਾਕੇ ਪਾ ਰਹੇ ਨੇ ਜਾਂ ਬਿਨਾਂ ਨੰਬਰ ਪਲੇਟਾਂ ਤੋਂ ਜਾਂ ਕੋਈ ਟ੍ਰਿਪਲੀ ਕਰ ਰਹੇ ਹੈਗੇ ਨੇ ਬੱਚੇ, ਅਸੀਂ ਇਹਨਾਂ ਦੇ ਚਲਾਨਿੰਗ ਵੀ ਕਰ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਵੀ ਇਹਨਾਂ ਦੇ ਮੋਟਰਸਾਈਕਲ ਬੰਦ ਕੀਤੇ ਜਾਣਗੇ ਤੇ ਇਹਨਾਂ ਦੇ ਪਰਿਵਾਰ ਵਾਲਿਆਂ ਨੂੰ ਤ- ਤਲਬ ਕੀਤਾ ਜਾਏਗਾ ਥਾਣੇ ਵਾਸਤੇ।
ਤਾਂ ਸਰ, ਨਸ਼ੇ ਵਿਰੁੱਧ ਜੋ ਕੁਰਾਲੀ ਏਰੀਆ, ਉਹ ਕਿੰਨਾ ਕੁ ਸੁਚੇਤ ਹੋ ਗਿਆ ਹੁਣ ਤੱਕ?
ਇਹ ਨਸ਼ੇ ਦੀ ਜੋ ਅੱਗ ਹੈਗੀ ਹੈ, ਅਖੀਰ ਤੱਕ ਕਿਤੇ ਨਾ ਕਿਤੇ ਆਪਣੇ ਘਰੇ ਆਣੀ ਹੈ। ਪਬਲਿਕ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਸਾਨੂੰ। ਤਾਂ ਆਪਾਂ ਜੋ ਮੁੱਖ ਮੇਰੇ ਆਉਣ ਤੋਂ ਬਾਅਦ ਜੋ ਇੱਥੇ ਲੱਗ ਰਹੇ ਸੀਗੇ ਵੀ ਇਹ ਨਸ਼ਾ ਵੱਧ ਵੇਚ ਰਹੇ ਨੇ ਜਾਂ ਪੀ ਰਹੇ ਹੈਗੇ ਨੇ, ਤਾਂ ਬਹੁਤ ਸਾਰੀ ਸਫਾਈ ਮੇਰੇ ਹਿਸਾਬ ਨਾਲ ਅਸੀਂ ਕਰ ਚੁੱਕੇ ਹੈਗੇ ਇੱਕ ਵਾਰੀ ਸ਼ਹਿਰ ਦੀ, ਪਰ ਅਸੀਂ ਫਿਰ ਵੀ ਤਤਪਰ ਹੈਗੇ ਆ ਵੀ ਜਲਦੀ ਜਲਦੀ ਜੋ ਹੈਗਾ ਇਸ ਕੁਰਾਲੀ ਸ਼ਹਿਰ ਨੂੰ ਪੂਰਨ ਰੂਪ ਵਿੱਚ ਨਸ਼ਾ ਮੁਕਤ ਬਣਾਵਾਂਗੇ।
ਤਾਂ ਤੁਹਾਡੇ ਵੱਲੋਂ ਉਹਨਾਂ ਨੂੰ ਕਿੱਦਾਂ ਦੀ ਚੇਤਾਵਨੀ ਦਿੱਤੀ ਜਾ ਰਹੀ ਹੈ ਜੋ ਨਸ਼ਾ ਵੇਚ ਵੀ ਰਹੇ ਹਨ ਤੇ ਨਸ਼ਾ ਪੀ ਵੀ ਰਹੇ ਹਨ?
ਜੋ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਵਿੱਢੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਪ੍ਰ- ਪ- ਸਰਕਾਰ ਨੇ ਸਾਨੂੰ ਪੂਰਾ ਫ੍ਰੀ ਹੈਂਡ ਛੱਡਿਆ ਹੋਇਆ ਹੈ ਵੀ ਜੋ ਵੀ ਨਸ਼ਾ ਪੀ ਰਿਹਾ ਹੈ ਜਾਂ ਵੇਚ ਰਿਹਾ ਹੈ, ਉਹਨੂੰ ਅਲੱਗ-ਅਲੱਗ ਆਪਾਂ ਸਟੈਪ ਦੇ ਵਿੱਚ, ਜੇ ਕੋਈ ਪੀ ਰਿਹਾ ਤਾਂ ਆਪਾਂ ਉਹਨੂੰ ਚੌਂਹਠ ਏ ਦੇ ਤਹਿਤ ਆਪਾਂ ਨਸ਼ਾ ਛੁਡਾਊ ਕੇਂਦਰਾਂ ਵਿੱਚ ਦਾਖਲ ਕਰਵਾਵਾਂਗੇ, ਪਰ ਜੇ ਕੋਈ ਫਿਰ ਵੀ ਨਹੀਂ ਟਲਦਾ, ਵੇਚ ਹੀ ਰਿਹਾ ਤਾਂ ਆਪਾਂ ਉਹਦੇ ਤੇ ਪਰਚਾ ਦੇ ਕੇ ਉਹਨੂੰ ਜੇਲ੍ਹ ਵਿੱਚ ਭੇਜਾਂਗੇ।
ਸੋ ਜਨਤਾ ਨੂੰ ਕੀ ਕਹਿਣਾ ਚਾਹੋਗੇ?
ਪਬਲਿਕ ਨੂੰ ਇੱਕ ਹੀ ਅਪੀਲ ਹੈ ਵੀ ਇਹ ਅਸੀਂ ਜੋ ਵੀ ਇੰਨੀ ਮਿਹਨਤ ਕਰ ਰਹੇ ਹਾਂ ਤੁਹਾਡੇ ਇੱਥੇ ਸੁਖੀ ਵਸਣ ਵਾਸਤੇ, ਤੁਹਾਡੇ ਆਰਾਮ ਲਈ ਜਾਂ ਇਹ ਤੁਹਾਡੇ ਸਹਿਯੋਗ ਤੋਂ ਬਿਨਾਂ ਸੰਭਵ ਨਹੀਂ ਹੈ। ਤਾਂ ਕਿਰਪਾ ਕਰਕੇ ਤੁਹਾਡੇ ਖੁਦ ਹੀ ਇਹਦੇ ਵਿੱਚ ਫਾਇਦਾ ਹੈ ਵੀ ਤੁਸੀਂ ਪੁਲਿਸ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਕਿਸੇ ਮਾੜੇ ਅਨਸਰ ਤੋਂ ਡਰਨ ਦੀ ਜ਼ਰੂਰਤ ਨਹੀਂ ਹੈ। ਸਾਨੂੰ ਖੁੱਲ੍ਹ ਕੇ ਦੱਸੋ। ਸਾਡੇ ਨੰਬਰ ਵੀ ਅਸੀਂ ਜਿਸ ਵੀ ਮੀਟਿੰਗ 'ਚ ਜਾਂਦੇ ਹਾਂ, ਆਪਦਾ ਪਰਸਨਲ ਨੰਬਰ ਵੀ ਮੈਂ ਦੇ ਕੇ ਆਉਂਦਾ, ਸਰਕਾਰੀ ਨੰਬਰ ਵੀ ਡਿਸਟਰੀਬਿਊਟ ਕਰਦੇ ਹਾਂ। ਕੋਈ ਜਨਰਲ ਕੋਈ ਇਨਫੋਰਮੇਸ਼ਨ ਦੇਣੀ ਹੈ, ਡਾਇਰੈਕਟ ਸਾਨੂੰ ਕਾਲ ਕਰਕੇ ਦੱਸੋ। ਨਹੀਂ ਤਾਂ ਜੋ ਪੰਜਾਬ ਸਰਕਾਰ ਵੱਲੋਂ ਆਪਣਾ ਨਸ਼ਿਆਂ ਦੇ ਵਾਸਤੇ ਇੱਕ ਹੈਲਪਲਾਈਨ ਚਲਾਈ ਗਈ ਹੈ ਸੇਫ ਪੰਜਾਬ, ਉਹਦਾ ਨੰਬਰ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ 'ਚ ਦੁਬਾਰਾ ਦੇਣਾ ਚਾਹੁੰਦਾ, ਸਤਾਨਵੇਂ ਸੱਤ ਇਕਾਨਵੇਂ ਡਬਲ ਜ਼ੀਰੋ ਦੋ ਸੌ, ਸਤਾਨਵੇਂ ਸੱਤ ਇਕਾਨਵੇਂ ਡਬਲ ਜ਼ੀਰੋ ਦੋ ਸੌ। ਇਸ ਨੰਬਰ ਦੇ ਉੱਤੇ ਕਾਲ ਕਰਕੇ ਜੇ ਕੋਈ ਨਸ਼ੇ ਸੰਬੰਧੀ ਕੋਈ ਜਾਣਕਾਰੀ ਤੁਹਾਡੇ ਪਾਸ ਹੈ ਤਾਂ ਸਾਨੂੰ ਵੱਧ ਤੋਂ ਵੱਧ ਪਲੀਜ਼ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ। ਇਹਦੇ ਵਿੱਚ ਤੁਹਾਡਾ ਨਾਮ, ਨੰਬਰ ਗੁਪਤ ਰੱਖਿਆ ਜਾਏਗਾ।
ਠੀਕ ਹੈ ਜੀ, ਧੰਨਵਾਦ।